ਗੁਰਜੀਤ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਭਾਜੀ ਮੈਂ ਥੋੜ੍ਹਾ ਜਿਹਾ ਤੁਹਾਡਾ ਟਾਈਮ ਲੈਣਾ। ਮੈਂ ਸਟਾਕਟਨ ਤੋਂ ਬੋਲ ਰਿਹਾ ਤੇ ਮੈਂ 2013 ਦਾ ਟਰੱਕਿੰਗ ਕਰ ਰਿਹਾ ਸੀਗਾ, ਮੇਰੇ ਕੋਲ ਵਰਕ ਪਰਮਿਟ ਸੀਗਾ, ਠੀਕ ਹੈ ਜੀ।
ਜੀ।
ਕੋਈ DUI ਨਹੀਂ ਆ, ਕੋਈ ਐਕਸੀਡੈਂਟ ਨਹੀਂ ਹੈਗਾ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਸਭ ਕੁਝ ਕਲੀਨ ਸੀਗਾ। ਤੇ 2019 'ਚ ਮੇਰਾ ਸ਼ਾਦੀ ਦਾ ਕੇਸ ਪਾਸ ਹੋਇਆ, ਸੋ ਮੇਰਾ ਹਾਲੇ ਗ੍ਰੀਨ ਕਾਰਡ ਨਹੀਂ ਆਇਆ। ਤੇ ਮੈਂ ਹੁਣ ਜਿੱਦਾਂ ਮੈਨੂੰ ਪਹਿਲੇ 17,000 ਬੰਦਿਆਂ 'ਚ ਮੈਨੂੰ ਵੀ ਜਿੱਦਾਂ DMV ਦੀ ਚਿੱਠੀ ਆ ਗਈ ਸੀ, ਠੀਕ ਹੈ ਜੀ।
ਠੀਕ ਹੈ।
ਤੇ ਮੈਂ DMV ਕੱਲ੍ਹ ਜਾ ਕੇ ਪਤਾ ਕਰਕੇ ਆਇਆ, ਸਟਾਕਟਨ DMV ਵੀ ਗਿਆ ਤੇ ਮੈਂ ਸੈਕਰਾਮੈਂਟੋ ਕਮਰਸ਼ੀਅਲ DMV ਵੀ ਪਤਾ ਕੀਤਾ, ਹਨਾ।
ਓਕੇ।
ਤੇ ਉਹ ਕਹਿੰਦੇ ਜਿਹੜਾ ਕੋਰਟ ਦਾ ਆਰਡਰ ਆਇਆ ਆ ਉਹ ਸਟੇ ਦਾ ਆਇਆ, ਉਹ ਬਾਕੀਆਂ ਦਾ ਨਹੀਂ, ਉਹਦਾ ਕੋਈ ਲੈਣਾ ਦੇਣਾ ਉਸ ਚੀਜ਼ ਨਾਲ ਹੈਗਾ। ਜਿਹੜੇ 17,000 ਬੰਦਿਆਂ ਨੂੰ ਇਹਨਾਂ ਨੇ ਕੱਢੇ ਆ ਨਾ, ਉਹ ਬਾਕੀ ਮਿਸਮੈਚ ਡੇਟਾ ਵਾਲੇ ਆ। ਜਿੱਦਾਂ ਹੁਣ ਮੈਂ ਆਪਣਾ ਦੱਸਦਾ ਮੇਰਾ ਕੀ ਹੋਇਆ ਸੀ, ਮੈਂ ਪਿਛਲੇ ਸਾਲ 4 ਹੀ ਰਿਟਨ ਟੈਸਟ ਦੇ ਕੇ ਆਪਣੇ ਸਟਾਕਟਨ DMV 'ਚ ਤੇ ਆਪਣਾ ਜਿਹੜਾ ਲਾਇਸੈਂਸ ਲਿਆ ਸੀ, ਪਰ ਉਦੋਂ ਮੇਰੇ ਕੋਲ ਵਰਕ ਪਰਮਿਟ ਸੀਗਾ 1.25 ਸਾਲ ਦਾ ਰਹਿੰਦਾ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ 5 ਸਾਲ ਦਾ ਵਰਕ ਪਰਮਿਟ ਦੁਬਾਰਾ ਮਿਲਿਆ, ਕਿਉਂਕਿ ਮੇਰਾ ਹਾਲੇ ਗ੍ਰੀਨ ਕਾਰਡ ਮਿਲਿਆ ਨਹੀਂ, ਆਇਆ ਨਹੀਂ ਹਾਲੇ, ਉਹ ਹੋਲਡ ਤੇ ਆ, ਪਤਾ ਨਹੀਂ ਕਿੰਨਾ ਟਾਈਮ ਲੱਗਣਾ।
ਹੂੰ ਠੀਕ ਹੈ।
ਸੋ ਕਹਿਣ ਦਾ ਮਤਲਬ ਇਹ, ਉਹ ਕਹਿੰਦੇ ਤੁਹਾਡੀ ਜਿਹੜੀ ਡੇਟ ਮਿਸਮੈਚ ਹੋਈ ਆ, ਪਰ ਲਾਇਸੈਂਸ ਇਹਨਾਂ ਨੇ ਮੈਨੂੰ 4 ਸਾਲ ਦਾ ਇਸ਼ੂ ਕਰ ਦਿੱਤਾ, ਠੀਕ ਹੈ ਜੀ।
ਉਹ ਤੋਂ ਪਰੇ ਦਾ।
ਸੋ ਉਹ ਤੋਂ ਹਾਂਜੀ, ਉਹ ਤੋਂ ਪਰੇ ਦਾ। ਤੇ ਹੁਣ ਮੈਨੂੰ ਉਸ ਤੋਂ ਬਾਅਦ ਮੈਂ ਜਦੋਂ ਵਰਕ ਪਰਮਿਟ ਅਪਲਾਈ ਕੀਤਾ 2029 ਦਾ ਮੈਨੂੰ ਵਰਕ ਪਰਮਿਟ ਮਿਲ ਗਿਆ, 28 ਤੱਕ ਦਾ ਮੇਰਾ ਜੋ ਡੇਟ ਆਫ ਬਰਥ ਹੁੰਦੀ ਹੈ ਉਦ ਤੱਕ ਦਾ ਲਾਇਸੈਂਸ ਹੈ।
ਲਾਇਸੈਂਸ ਸੀ।
ਹੁਣ ਉਹ ਜਦੋਂ ਮੈਨੂੰ ਚਿੱਠੀ ਆਈ ਤੇ ਮੈਂ ਹੁਣ ਚਲੋ ਆਪਾਂ ਹੁਣ ਪਤਾ ਤਾਂ ਕਰਨਾ ਹੀ, ਕਿਉਂਕਿ ਅਸੀਂ ਉਹ ਤਾਂ ਹੈ ਨਹੀਂ ਕਿ ਮਤਲਬ ਇੱਕਦਮ ਖੜੇ ਪੈਰ ਆਪਣਾ ਕੁਝ ਦੇਖਾਂਗੇ, ਕਿਉਂਕਿ ਸਾਰੇ ਬੰਦਿਆਂ ਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਜੱਜ ਸਾਹਿਬ ਨੇ ਜਾਂ ਕੱਲ੍ਹ ਨੂੰ ਕੁਛ ਏਦਾਂ ਦੀ ਚੀਜ਼ ਹੋ ਜਾਊਗੀ ਕਿ ਸ਼ਾਇਦ ਬਾਕੀਆਂ ਦਾ ਵੀ ਬਚਾਅ ਹੋ ਜੇ। ਪਰ ਜਿਹੜੀ ਭਾਜੀ ਚੀਜ਼ ਉਹਨਾਂ ਨੇ DMV ਨੇ ਇਹ ਗੱਲ ਬੋਲੀ ਹੈ ਨਾ, ਉਹ ਕਹਿੰਦੇ ਕਿ ਜਿਨ੍ਹਾਂ ਨੂੰ ਪਾਤਾ ਹੈ ਨਾ, ਉਹਨਾਂ ਦੇ ਬਾਰੇ ਸਾਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਹੈਗੀ। ਉਹਨਾਂ ਦੀ ਸਿਰਫ ਇਹੀ ਚੀਜ਼ ਦੱਸੀ ਆ ਕਿ ਉਹਨਾਂ ਦੇ ਕੈਂਸਲ ਹੋਣੇ ਹੀ ਹੋਣੇ ਆ, ਜੋ ਮਰਜ਼ੀ ਕਰ ਲਓ, ਠੀਕ ਹੈ।
ਫਿਰ ਹੁਣ ਤੁਹਾਨੂੰ ਨਵਾਂ ਦੇਣਗੇ, ਕੀ ਕਰਨਗੇ, ਕੀ ਕਹਿੰਦੇ ਅੱਗੇ ਕੀ ਹੋਊਗਾ?
ਸੋ ਹਾਂਜੀ, ਉਹ ਕਹਿੰਦੇ ਕਿ ਤੁਸੀਂ ਆਪਣੀ ਨਵੀਂ ਇੱਥੇ ਆ ਕੇ ਆਪਣੀ ਐਪਲੀਕੇਸ਼ਨ ਭਰੋ ਸੀ ਕਲਾਸ ਦੀ, ਤੁਹਾਨੂੰ ਬਿਨਾਂ ਕਿਸੇ ਫੀਸ ਦੇ, ਬਿਨਾਂ ਕੋਈ ਹੋਰ ਟੈਸਟ ਦੇ ਤੁਹਾਨੂੰ ਸੀ ਕਲਾਸ ਦੇ ਦਿੱਤਾ ਜਾਊਗਾ, ਪਰ ਤੁਹਾਡਾ ਜਿਹੜਾ ਕਮਰਸ਼ੀਅਲ ਲਾਇਸੈਂਸ ਆ ਉਹਦੇ ਉੱਤੇ ਜਿਹੜਾ ਪੰਚ ਕਰਕੇ ਤਾਂ ਮਤਲਬ ਉਹਨੂੰ ਪੰਚ ਕਰਤਾ ਜਾਊਗਾ, ਠੀਕ ਹੈ ਜੀ।
ਉਹ ਕੈਂਸਲ ਕਰ ਦੇਣਾ ਮਤਲਬ।
ਸੋ ਉਹ ਹਾਂ, ਉਹ ਜਿਹੜਾ ਸੀ ਕਲਾਸ ਵੀ ਮਿਲਣਾ ਉਹ ਤੁਹਾਡੇ ਵਰਕ ਪਰਮਿਟ ਦੇ ਉੱਤੇ ਆ ਕਿ ਕਿੰਨੇ ਟਾਈਮ ਦਾ ਤੁਹਾਡੇ ਕੋਲ ਵਰਕ ਪਰਮਿਟ ਆ, ਉਸ ਹਿਸਾਬ ਨਾਲ ਮਿਲਣਾ, ਠੀਕ ਹੈ ਜੀ, ਮੈਚ ਹੋਊਗੀ।
ਉਹਦੀ ਐਕਸਪਾਇਰੇਸ਼ਨ ਉਹਨਾਂ ਮੈਚ ਹੋਊਗੀ।
ਹਾਂਜੀ, ਇਹੀ ਮਤਲਬ ਮੈਂ ਅਪਡੇਟ ਦੇਣੀ ਸੀ।
ਹੂੰ ਹੂੰ ਤੇ ਫਿਰ ਤੁਹਾਨੂੰ CDL ਲੈਣ ਦੇ ਲਈ ਦੁਬਾਰਾ ਫਿਰ ਹੁਣ ਕੀ ਉਹਨਾਂ ਨੇ ਕਿਹਾ ਵੀ ਕਰਨਾ ਪੈਣਾ, ਦੁਬਾਰਾ ਟੈਸਟ ਦੇਣੇ
ਸੋ ਸਿਰਫ
ਨਹੀਂ ਨਹੀਂ, ਟੈਸਟ ਨਹੀਂ ਲੈਣਾ।
ਪੈਣਗੇ?
ਨਹੀਂ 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 ਨਹੀਂ, CDL ਦਾ ਉਹਨਾਂ ਨੇ ਕਿਹਾ ਕਿ ਜੇ ਤਾਂ ਤੁਹਾਡਾ ਵਿਦਇਨ ਇਸ ਜਿਹੜਾ ਐਕਸਪਾਇਰ ਹੋਣ ਵਾਲਾ ਲਾਇਸੈਂਸ ਆ ਜਿਹਨੂੰ ਪੰਚ ਕੀਤਾ ਗਿਆ, ਜੇ ਤਾਂ ਉਹਦੇ ਵਿੱਚ ਤੁਹਾਡਾ ਗ੍ਰੀਨ ਕਾਰਡ ਆ ਜਾਂਦਾ, ਤੁਸੀਂ ਆ ਕੇ DMV ਦੁਬਾਰਾ ਆਪਣਾ ਲੈ ਸਕਦੇ ਆ।
ਹੂੰ ਹੂੰ ਹੂੰ
ਸ਼ਾਇਦ ਤੁਹਾਨੂੰ ਰਿਟਨ ਟੈਸਟ ਦੇਣੇ ਪੈ ਸਕਦੇ ਆ ਦੁਬਾਰਾ ਉਹਦੇ 'ਚ, ਠੀਕ ਹੈ ਜੀ।
ਨੰਬਰ 2, ਜੇ ਉਹਦੇ ਦਰਮਿਆਨ ਤੁਹਾਡਾ ਇਹ ਨਹੀਂ ਆਉਂਦਾ ਗ੍ਰੀਨ ਕਾਰਡ, ਮੰਨ ਲਓ ਜਿੱਦਾਂ ਮੈਨੂੰ ਹੁਣ 2028 ਦੀ ਇਹਨਾਂ ਨੇ ਦਿੱਤੀ ਸੀਗੀ, ਜੇ ਉਹਦੇ ਦਰਮਿਆਨ ਮੈਂ ਉਹਨਾਂ ਨੂੰ ਆਪਣਾ ਉਹ ਨਹੀਂ ਦਿੰਦਾ, ਉਹ ਫਿਰ ਸਾਰਾ ਜ਼ੀਰੋ ਤੋਂ ਹੋ ਜਾਣਾ, ਫਿਰ ਤੁਹਾਨੂੰ ਦੁਬਾਰਾ ਸਕੂਲ ਜਾਣਾ ਪੈਣਾ, ਸਾਰਾ ਕੁਝ ਮਤਲਬ ਨਵੇਂ ਸਿਰੇ ਤੋਂ ਸਟਾਰਟ ਕਰਨਾ ਪੈਣਾ।
ਨਵੇਂ ਸਿਰੇ ਤੋਂ ਸਰ, ਠੀਕ ਹੈ ਜੀ।
ਹਾਂਜੀ। ਸੋ ਮੈਂ ਇਹ ਸੋਚਿਆ ਕਿ ਚਲੋ ਆਪਣੇ ਬੜੇ ਲੋਕਾਂ ਨੂੰ ਇਹ ਲੱਗਦਾ ਆ ਕਿ ਆਪਾਂ, ਕਿਉਂਕਿ ਮੈਂ ਭਾਜੀ ਹੁਣਾਂ ਦਾ ਸ਼ੋਅ ਕਾਫੀ ਟਾਈਮ ਦਾ ਦੇਖਦਾ, ਫੋਲੋ ਕਰ ਰਿਹਾ। ਮੈਂ ਰਮਨ ਭਾਜੀ ਨੂੰ ਵੀ ਇੱਕ ਦੋ ਵਾਰੀ ਫੋਨ ਤੇ ਗੱਲ ਹੋਈ ਸੀ ਆਪਣੀ, ਤੇ ਮੈਂ ਇਹੀ ਗੱਲ, ਆਪਾਂ ਜਿਹੜੇ ਸਿਆਣੇ ਬੰਦੇ ਗਾਈਡ ਕਰ ਰਹੇ ਆ ਨਾ, ਪਲੀਜ਼ ਇਹਨੂੰ ਮਿਸ ਇਨਫੋਰਮੇਸ਼ਨ 'ਚ ਨਾ ਲੈਣ, ਕਿਉਂਕਿ ਆਪਣੇ ਲੋਕ ਇਸ ਵੇਲੇ ਚਲੋ ਠੀਕ ਆ ਡਰ ਦਾ ਮਾਹੌਲ ਹੈਗਾ ਆ, ਬਟ ਆਪਾਂ ਇਸ ਚੀਜ਼ ਚੋਂ ਲੰਘਣਾ ਵੀ ਹੈ। ਸਾਰੇ ਲੋਕ, ਪਹਿਲੀ ਗੱਲ ਦੱਸੀਏ ਕਿ ਇੱਥੇ 10 ਤੋਂ 12% ਹੀ ਹੈ ਜਿਹੜੇ ਅਮਰੀਕਾ ਦੇ ਵਿੱਚ ਟਰੱਕਿੰਗ ਕਰਦੇ ਆ, ਬਾਕੀ 88% ਦੁਨੀਆ ਟਰੱਕਿੰਗ ਨਹੀਂ ਕਰਦੀ ਹੈਗੀ ਅਮਰੀਕਾ ਦੇ ਵਿੱਚ, ਜਿਹੜੇ ਘਰ ਚਲਾਉਂਦੇ ਆ।
ਯਾ
ਠੀਕ ਹੈ ਜੀ। ਸੋ ਆਪਾਂ ਥੋੜੇ ਤਕੜੇ ਹੋਈਏ, ਕੰਮ ਹੋਰ ਬਹੁਤ ਆ, ਥੋੜੇ ਸਕਿੱਲ ਆਪਾਂ ਡਿਵੈਲਪ ਕਰ ਲਈਏ, ਜੇ ਕਰਨ ਵਾਲਾ ਹੋਵੇ ਤੇ ਜੇ ਐਡੀ ਦੂਰੋਂ ਇੰਡੀਆ ਤੋਂ ਚੱਲ ਕੇ ਇੱਥੇ ਆ ਕੇ ਟਰੱਕ ਚਲਾ ਸਕਦੇ, ਉਹ ਤਾਂ ਬੰਦਾ ਕੁਝ ਵੀ ਕਰ ਸਕਦਾ ਇੱਥੇ, ਜੇ ਜ਼ਿੰਦਗੀ ਚਲਾਉਣੀ ਹੈ ਕਿਸੇ ਨੇ।
ਜੀ।
ਠੀਕ ਹੈ ਜੀ। ਸੋ ਆਪਾਂ ਸਾਰਿਆਂ ਨੂੰ ਇਹੀ ਕਵਾਂਗੇ, ਚੜ੍ਹਦੀ ਕਲਾ 'ਚ ਰਹੋ।
Thank you ਵੀਰੇ।
ਸੋ ਜੋ ਵੀ ਹੋਊਗਾ, ਜੋ ਵੀ ਗਵਰਨਮੈਂਟ ਕਰ ਰਹੀ ਹੈ, ਜੋ ਉਹਨਾਂ ਨੇ ਕਰਨਾ ਹੈ, ਜੋ ਉਹਨਾਂ ਤੋਂ ਗਲਤੀਆਂ ਹੋਈਆਂ, ਗਲਤੀਆਂ ਤਾਂ ਚਲੋ ਸਟੇਟ ਦੀਆਂ ਆ, ਬਟ ਇਸ ਵੇਲੇ ਰਗੜੇ ਜਿਹੜੇ ਆ ਉਹ ਮਤਲਬ ਆਮ ਬੰਦੇ ਵੀ ਜਾ ਰਹੇ। ਹੁਣ ਮੈਂ 13 ਸਾਲ ਤੋਂ ਟਰੱਕਿੰਗ ਕਰ ਰਿਹਾ ਸੀ ਤੇ ਮੈਂ ਛੱਡ ਰਿਹਾ ਹਾਂ।
ਨਾ
ਮੈਂ ਕਿਹਾ ਚਲੋ that's okay ਆ, ਕਿ ਨਵੇਂ ਬੰਦਿਆਂ ਨੂੰ ਵੀ ਹੁਣ ਮੌਕਾ ਮਿਲਣਾ ਚਾਹੀਦਾ, ਨਹੀਂ ਤਾਂ ਅਸੀਂ ਤਾਂ ਛੱਡਣੀ ਨਹੀਂ ਸੀ।
<laughs> ਚਲੋ ਠੀਕ ਹੈ ਜੀ, thank you ਵੀਰੇ, thank you ਕਾਲ ਦੇ ਲਈ।
ਠੀਕ ਹੈ ਜੀ। ਯਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਨਹੀਂ, ਨਹੀਂ, thank you. ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਇੱਦਾਂ ਦੇਖੋ, ਇੱਦਾਂ ਦੇ ਜਿਹੜੇ ਕੇਸਿਸ ਹੈਗੇ ਆ, ਇੱਦਾਂ ਦੀਆਂ ਜਿਹੜੀਆਂ ਜਾਣਕਾਰੀਆਂ ਹੈਗੀਆਂ, ਉਹ ਮਿਲਦੀਆਂ ਰਹਿਣ, ਆਉਂਦੀਆਂ ਰਹਿਣ ਤਾਂ ਆਪਾਂ ਨੂੰ ਜਿਹੜਾ ਆ ਬਾਕੀਆਂ ਨੂੰ ਹੌਸਲਾ ਮਿਲਦਾ ਰਹਿੰਦਾ।
ਕਲੀਅਰ ਕਰ।
ਸੋ ਆਹ ਵਧੀਆ ਚੀਜ਼ ਸੁਣਨ ਨੂੰ ਮਿਲੀ ਆ ਕਿ ਜੇ ਤੁਹਾਡਾ ਲਾਇਸੈਂਸ ਅੱਜ ਉਹਨਾਂ ਨੇ ਕੈਂਸਲ ਕਰ ਦਿੱਤਾ ਆ, ਜਦੋਂ ਤੁਹਾਡਾ ਗ੍ਰੀਨ ਕਾਰਡ ਆ ਜਾਂਦਾ ਹੈ, ਤੁਹਾਡੇ ਹੱਥ 'ਚ ਗ੍ਰੀਨ ਕਾਰਡ ਆਉਂਦਾ, ਤੁਸੀਂ ਵਾਪਸ ਜਾ ਕੇ ਜੇ ਤੁਹਾਡੀ ਅਜੇ ਉਹਦੀ ਮਿਆਦ ਖਤਮ ਨਹੀਂ ਹੋਈ, ਤੁਸੀਂ ਲੈ ਸਕਦੇ ਹੋ ਵਾਪਸ। ਇਹ 'ਚ ਕਿਹੜੀ ਵੱਡੀ ਗੱਲ ਹੈ? ਤੇ ਮੇਰੇ ਖਿਆਲ ਹੁਣ ਜਿਹੜੇ ਲਾਇਸੈਂਸ ਦੁਬਾਰਾ ਇਸ਼ੂ ਹੋਣੇ ਆ ਰਾਜਕਰਨ, ਉਹਨਾਂ ਦੇ ਵਿੱਚ I think ਕਿ ਜਿਹੜੇ ਟੈਸਟ ਦੀ ਪਾਲਿਸੀ ਹੈਗੀ ਆ, ਇੰਗਲਿਸ਼ ਦੀ ਪਾਲਿਸੀ ਹੈਗੀ ਆ, ਇਹ ਜਿਹੜੀਆਂ ਸਖਤ ਹੋ ਜਾਣਗੀਆਂ ਜਿਹੜੀਆਂ ਇਹਨਾਂ ਦੇ ਵਿੱਚ ਹੈਗੀਆਂ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਯਾ।
ਐਟਲੀਸਟ ਕਲਾਸ ਸੀ ਤਾਂ ਤੁਹਾਨੂੰ ਉਦਾਂ ਹੀ ਦੇ ਰਹੇ ਆ, ਐਪਲੀਕੇਸ਼ਨ ਭਰੋ ਵਿਦਆਊਟ ਐਨੀ ਫੀਸ, ਉਹ ਨਾਲ ਦੇ ਨਾਲ ਕਹਿੰਦੇ ਵੀ ਉਹ ਤੁਹਾਨੂੰ।